ਆਪਣਾ?
ਮੇਰਾ ਨਾਮ ਕਰਮ ਕੌਰ।
ਅੱਛਾ, ਕਿਸ ਤਰ੍ਹਾਂ ਦੇਖਦੇ ਹੋ ਅੱਜ ਰੱਖੜੀ ਦੇ ਤਿਉਹਾਰ ਤੇ ਇੱਕ ਮੌਕਾ ਮਿਲਿਆ, ਸਰਕਾਰ ਵੱਲੋਂ ਦਿੱਤਾ ਗਿਆ ਤੁਹਾਨੂੰ ਭੈ- ਭਰਾਵਾਂ ਨੂੰ ਮਿਲਣ ਵਾਸਤੇ?
ਬਹੁਤ ਵਧੀਆ ਲੱਗਦਾ ਵੀ ਭਰਾ ਨੂੰ ਰੱਖੜੀ ਬੰਨ੍ਹਦੇ ਆ, ਦਿਲ ਮਨ ਖੁਸ਼ ਹੁੰਦਾ ਹੈ।
ਹੂੰ ਕੀ ਆਸ ਕਰਦੇ ਹੋ ਜੀ?
ਆਸ ਇਹੀ ਕਰਦੇ ਹਾਂ ਵੀ ਭਰਾ ਬਰੀ ਹੋ ਜੇ ਇਸ ਕੰਮ ਤੋਂ।
ਹੂੰ
ਜਿਹੜੀਆਂ ਇਹ ਜਿਹੀਆਂ ਜਨਾਨੀਆਂ ਹੈਗੀਆਂ ਨੇ, ਇਹਨਾਂ ਦਾ ਕੀ ਹੁੰਦਾ, ਮੁੜ ਕੇ ਖਹਿੜਾ ਛੁੱਟ ਜੇ ਤਾਂ ਵਧੀਆ ਹੀ ਹੈ।
ਕਿਹੜੇ ਕੇਸ ਵਿੱਚ ਅੰਦਰ ਹੈ ਜੀ?
ਹਾਂਜੀ, ਇਹ ਸੋਮਾ ਜਨਾਨੀ ਦੇ ਕੇਸ ਚ ਹੈ ਕਿ ਖਰਚੇ ਦੀ।
ਅੱਜ ਕਿੱਦਾਂ ਮਹਿਸੂਸ ਕਰਦੇ ਹੋ ਕਿ ਰੱਖੜੀ ਬੰਨੀ ਹੈ, ਭੈ- ਭਰਾ ਦੇ ਗੁੱਟ ਦੇ ਉੱਤੇ ਸਜਾਈ ਹੈ ਰੱਖੜੀ, ਤੇ ਕਿਸ ਤਰ੍ਹਾਂ ਮਨ ਮਨ ਚ ਆ ਰਿਹਾ ਹੈਗਾ?
ਮਨ 'ਚ ਬਹੁਤ ਖੁਸ਼ੀ ਆ ਰਹੀ ਹੈ ਵੀ ਚੱਲ ਬਣ- ਸਰਕਾਰ ਨੇ ਇੰਨਾ ਤਾਂ ਮੌਕਾ ਦਿੱਤਾ ਸਾਨੂੰ ਰੱਖੜੀ ਬੰਨਣ ਵਾਸਤੇ, ਹਨਾ।
ਹੂੰ
ਮੁੜ ਕੇ ਉਹ ਦਿਲ 'ਚ ਆਉਂਦੀ ਹੈ ਵੀ ਭੈਣਾਂ ਦੇ ਵੀ ਭਰਾ ਨੂੰ ਰੱਖੜੀ ਨਹੀਂ ਬੰਨਣ ਦਿੱਤੀ ਸਰਕਾਰ ਨੇ, ਆਈ ਬਸ।
ਕਿੰਨੇ ਟਾਈਮ ਤੋਂ ਅੰਦਰ ਸੀਗੇ ਜੀ?
ਇਹ ਹੋ ਗਏ
ਇਹਨੂੰ ਅੱਜ ਵੀ ਹੋ ਗਏ ਉੱਨੀ ਦਿਨ ਦਸ ਦਿਨ ਗੁੱਡੀਆ
ਹੋ ਗਏ ਵੀਹ ਦਿਨ ਹੋ ਗਏ ਨੇ।
ਅੱਛਾ।
ਹਾਂਜੀ।
ਤੁਸੀਂ ਕਿੱਥੋਂ ਆਏ ਜੀ?
ਅਸੀਂ ਫਤਿਹਾਬਾਦ।
ਹਰਿਆਣੇ ਤੋਂ ਆਏ।
ਹਾਂਜੀ, ਹਰਿਆਣੇ ਤੋਂ।
ਤੇ ਅੱਗੇ ਜਦੋਂ ਭਰਾ ਨੂੰ ਮਿਲਦੇ ਸੀ ਕਿਸ ਤਰ੍ਹਾਂ ਦੀ ਖੁਸ਼ੀ ਹੁੰਦੀ ਸੀ, ਅੱਜ ਜੇਲ੍ਹ ਵਿੱਚ ਮਿਲੇ ਜੋ ਕਿਸ ਤਰ੍ਹਾਂ ਦੀ?
ਅੱਜ ਅੱਜ ਥੋੜੀ ਜਿਹੀ ਦਿਲ ਦੇ ਵਿੱਚ ਦੁੱਖ ਜਿਹਾ ਆਉਂਦਾ ਹੈ ਵੀ ਸਾਡਾ ਭਰਾ ਅੰਦਰ ਹੈ। ਅੱਗੇ ਬਹੁਤ ਖੁਸ਼ੀ ਹੁੰਦੀ ਸੀ ਵੀ ਅਸੀਂ ਮਿਲੇ ਆਂ, ਮਿਲੇ ਵਰਤੇ ਹੈਗੇ ਆਂ, ਹੈ। ਜਿਹੜੀ ਅੱਜ ਦੀ ਖੁਸ਼ੀ ਔਰ ਪਿਛਲੀ ਖੁਸ਼ੀ 'ਚ ਬਹੁਤ ਫਰਕ ਹੁੰਦਾ ਹੈ। ਹਾਂਜੀ।
ਕੀ ਆਸ ਕਰਦੇ ਹੋ, ਕਦੋਂ ਮ- ਜਲਦੀ ਕੇਸ ਖਤਮ ਹੋਏਗਾ?
ਹਾਂਜੀ, ਜਲਦੀ ਕੇਸ ਖਤਮ ਹੋਵੇ, ਜੇ ਕੰਮ ਤੋਂ ਛੁਟਕਾਰਾ ਮਿਲੇ ਵਧੀਆ ਹੀ ਹੈ। ਬਹੁਤ ਆਹੀ ਮਿਹਨਤ ਕਰਦੇ ਸੀ ਤਾਂ।
ਜੇਲ੍ਹ ਵਿਭਾਗ ਵੱਲੋਂ ਕੀਤਾ ਗਿਆ ਰੱਖੜੀ ਦੇ ਤਿਉਹਾਰ ਨੂੰ ਲੈ ਕੇ?
ਬਹੁਤ ਵਧੀਆ ਉਪਰਾਲਾ ਕੀਤਾ ਗਿਆ ਅੱਜ ਰੱਖੜੀ ਦੇ ਤਿਉਹਾਰ ਨੂੰ ਦੇਖਦੇ ਹੋਏ। ਮਾਨਯੋਗ ਵਧੀਆ ਡਾਇਰੈਕਟਰ ਜਨਰਲ ਜੇਲ੍ਹਾਂ ਪੰਜਾਬ ਚੰਡੀਗੜ੍ਹ ਜੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਅਸੀਂ ਅੱਜ ਇਸ ਸਬ ਜੇਲ੍ਹ ਫਾਜ਼ਿਲਕਾ ਤੇ ਅ, ਬੰਦੀਆਂ ਵਾਸਤੇ।
ਅ, ਰੱਖੜੀ ਦਾ ਤਿਉਹਾਰ ਮਨਾ ਰਹੇ ਹਾਂ। ਬਾਹਰੋਂ ਆ ਰਹੀਆਂ ਭੈਣਾਂ ਵਾਂ, ਮਾਤਾਵਾਂ ਤੇ ਬੱਚੇ ਆਪਣੇ ਅ, ਜੇਲ੍ਹ ਅੰਦਰ ਬੰਦ ਸਗੇ ਸੰਬੰਧੀ ਨੂੰ ਮਿਲ ਕੇ ਅ, ਉਹਨਾਂ ਨੂੰ ਰੱਖੜੀ ਬੰਨਣਗੇ ਤੇ ਇਸ ਨਾਲ ਬਹੁਤ ਹੀ ਵਧੀਆ ਮੈਸੇਜ ਆਏਗਾ ਸਮਾਜ ਵਿੱਚ।
ਅ, ਸਰ, ਕੀ ਲੱਗਦਾ ਕਿ ਕੋਈ ਫਰਕ ਪਏਗਾ ਕਿ ਕਿਉਂਕਿ ਇੱਕ ਰਿਸ਼ਤਾ ਜਿਹੜਾ ਭੈਣ ਭਰਾਵਾਂ ਦਾ ਇੱਕ ਬੜਾ ਅ, ਪਵਿੱਤਰ ਰਿਸ਼ਤਾ ਹੈ ਤੇ ਜਦੋਂ ਜੇਲ੍ਹਾਂ ਵਿੱਚ ਬੰਦ ਕੈਦੀ ਇਸ ਤਰ੍ਹਾਂ ਦੀ ਭੈਣਾਂ ਭੈਣ ਨੂੰ ਮਿਲਦੇ ਨੇ ਤਾਂ ਲੱਗਦਾ ਕਿ ਬਦਲਾਵ ਆਵੇਗਾ?
ਬਿਲਕੁਲ, ਇਸ ਨਾਲ ਉਹਨਾਂ ਦੇ ਮਨ ਉੱਪਰ ਕਾਫੀ ਅਸਰ ਪਏਗਾ ਕਿ ਅਸੀਂ ਬਾਹਰ ਜਾ ਕੇ ਜੇਲ੍ਹ ਤੋਂ ਰਿਹਾ ਹੋਣ ਤੋਂ ਬਾਅਦ ਸਮਾਜ ਵਿੱਚ ਚੰਗੇ ਨਾਗਰਿਕ ਬਣੀਏ ਤੇ ਆਪਣੇ ਮਾਤਾ, ਭੈਣਾਂ ਤੇ ਬੱਚਿਆਂ ਦੀ ਅ, ਦੇਖ ਰੇਖ ਕਰੀਏ।
ਅਸਰ ਕਿੰਨੇ ਕੁ ਜਿਹੜੇ ਆਪਣੇ ਭੈਣਾਂ ਨੂੰ ਮੌਕਾ ਦਿੱਤਾ ਗਿਆ, ਹੁਣ ਤੱਕ ਕਿੰਨੀਆਂ ਭੈਣਾਂ ਮਿਲ ਚੁੱਕੀਆਂ ਨੇ ਭਰਾਵਾਂ ਨੂੰ?
ਹੁਣ ਤੱਕ ਤੀਹ ਤੋਂ ਪੈਂਤੀ ਭੈਣਾਂ ਵਾਂ ਆਪਣੇ ਭਰਾਵਾਂ ਨੂੰ ਮਿਲ ਚੁੱਕੀਆਂ ਨੇ, ਬਾਕੀ ਅੱਗੇ ਕੰਟੀਨਿਊ ਚੱਲ ਰਿਹਾ ਹੈ।
ਸਰ, ਇੱਕ ਮੌਕਾ ਹੈ, ਪਲ ਇਹੋ ਜਿਹਾ ਵੀ ਆਇਆ ਜਿਹਦੇ ਵਿੱਚ ਭਾਵੁਕ ਹੁੰਦੇ ਦਿਖਾਈ ਦਿੱਤੇ ਭੈਣ ਭਰਾ, ਰਿਸ਼ਤਾ ਜਿਹੜਾ ਸੀਗਾ ਪਵਿੱਤਰ ਰਿਸ਼ਤਾ ਹੈ, ਅੱਖਾਂ 'ਚ ਅਥਰੂ ਦਿਖਾਈ ਦਿੱਤੇ, ਕਿਸ ਤਰ੍ਹਾਂ ਦੇਖਦੇ ਹੋ?
ਇਹ ਕੁਦਰਤੀ ਗੱਲ ਆ ਕਿਉਂਕਿ ਇਸ ਦਿਨ ਭਾਵੁਕ ਹੋਣਾ ਬਹੁਤ ਹੀ ਮਤਲਬ ਇੱਕ ਇਮੋਸ਼ਨਲ ਹੋ ਜਾਂਦਾ ਬੰਦਾ ਜਦੋਂ ਭੈਣ ਭਰਾ ਆਪਸ ਜਾਂ ਬੱਚੇ ਮਿਲਦੇ ਨੇ, ਤਾਂ ਇਹ ਕੁਦਰਤੀ ਹੈ ਜੀ, ਇਹਦੇ ਨਾਲ ਹੋ ਜਾਂਦਾ ਇਦਾਂ।
ਅ, ਸੁਰੱਖਿਆ ਦੀ ਜੇ ਗੱਲ ਕਰ ਲਈਏ ਤਾਂ ਕਿਸ ਤਰ੍ਹਾਂ ਦੇ ਇੰਤਜ਼ਾਮਾਤ ਸੁਰੱਖਿਆ ਦੇ ਕੀਤੇ ਗਏ ਸੀ?
ਸੁਰੱਖਿਆ ਦੀ ਦ੍ਰਿਸ਼ਟੀ ਤੋਂ ਹਰ ਬ- ਜੋ ਜੋ ਵੀ ਬਾਹਰੋਂ ਆ ਰਿਹਾ ਸੀ, ਉਹਨਾਂ ਨੂੰ ਚੈੱਕ ਕਰਕੇ, ਤਸਦੀਕ ਕਰਨ ਉਪਰੰਤ ਤਲਾਸ਼ੀ ਕਰਕੇ ਅੰਦਰ ਭੇਜ ਰਹੇ ਹਾਂ ਤੇ ਹੁਕਮਾਂ ਦੀ ਪਾਲਣਾ ਕਰ ਰਹੇ ਹਾਂ।
ਲੱਗਦਾ ਕਿ ਬਦਲਾਅ ਜ਼ਰੂਰ ਵੇਖਣ ਨੂੰ ਮਿਲੇਗਾ। ਇਸ ਤਰ੍ਹਾਂ ਵਿਭਾਗ ਨੇ ਇੱਕ ਬੜਾ ਚੰਗਾ ਉਪਰਾਲਾ ਕੀਤਾ ਹੈ, ਇੱਕ ਪਵਿੱਤਰ ਤਿਉਹਾਰ ਦੇ ਉੱਪਰ ਭੈਣਾਂ ਨੂੰ ਮੌਕਾ ਦਿੱਤਾ ਹੈ।
ਬਹੁਤ ਵਧੀਆ ਉਪਰਾਲਾ ਹੈ ਤੇ ਇਸ ਨਾਲ ਬਦਲਾਅ ਤਾਂ ਆਏਗਾ ਹੀ ਆਏਗਾ ਤੇ ਬੰਦੀ ਵੀ ਸੋਚਣਗੇ ਕਿ ਅਸੀਂ ਜਾਣੇ ਅਣਜਾਣੇ ਵਿੱਚ ਕੋਈ ਗਲਤੀ ਕਰਤੀ ਜਿਸ ਕਰਕੇ ਅਸੀਂ ਜੇਲ੍ਹ 'ਚ ਬੈਠੇ ਹਾਂ, ਤੇ ਇਹਦੇ ਨਾਲ ਕਾਫੀ ਬਦਲਾਅ ਆਏਗਾ ਮਨ 'ਚ।
ਕਹਿੰਦੇ ਨੇ ਭੈਣਾਂ ਨੇ ਸੋਹਣਾ ਸੋਹਾਂ ਵੀ ਚੁਕਾਈਆਂ ਨੇ ਕਿ ਸਹੁੰ ਵੀ ਚੁਕਾਈ ਹੈ ਕਿ ਜਿਹਦੇ 'ਚ ਕਿਹਾ ਕਿ ਜੁਰਮ ਨੂੰ ਛੱਡਿਆ ਜਾਵੇ।
ਕੁਦਰਤੀ ਗੱਲ ਹੈ, ਮਾਤਾਵਾਂ ਭੈਣਾਂ ਜੋ ਜਿਹੜਾ ਵੀ ਕੋਈ ਉਹਨਾਂ ਰਿਸ਼ਤੇਦਾਰ ਸਕੇ ਸੰਬੰਧੀ ਅੰਦਰ ਬੰਦ ਆ, ਸਹੁੰ ਦਿੰਦੇ ਆ ਕਿ ਵੀ ਤੁਸੀਂ ਹੁਣ ਵਧੀਆ ਨਾਗਰਿਕ ਬਣਨਾ, ਇਹ ਕੁਦਰਤੀ ਹੈ।
ਲੱਗਦਾ ਕਿ ਅਜੇ ਉਪਰਾਲੇ ਹੋਣੇ ਚਾਹੀਦੇ ਨੇ ਸਮਾਜ ਦੇ ਲਈ ਚੰਗਾ।
ਸਾਨੂੰ ਅੱਗੇ ਵਾਸਤੇ ਵੀ ਜੋ ਵੀ ਸਾਡੇ ਵਿਭਾਗ ਵੱਲੋਂ ਹਦਾਇਤਾਂ ਜਾਰੀ ਹੋਣਗੀਆਂ, ਅਸੀਂ ਉਸ ਦੀ ਪਾਲਣਾ ਲਈ ਵਚਨਬੱਧ ਹਾਂ।
ਕਿੰਨੀ ਉਮੀਦ ਹੈ ਜੀ ਕਿ ਸ਼ਾਮ ਤੱਕ ਕਿੰਨੀਆਂ ਜਿਹੜੀਆਂ ਮਹਿ- ਅਹ ਮਹਿਲਾਵਾਂ ਇੱਥੇ ਮਿਲ- ਮੁਲਾਕਾਤ ਕਰਦੇ ਨੇ?
ਇਸ ਦਾ ਪੱਕਾ ਤਾਂ ਮੈਂ ਤੁਹਾਨੂੰ ਦੱਸ ਨਹੀਂ ਸਕਦਾ ਤੇ ਕਾਫੀ ਗਿਣਤੀ ਤੱਕ ਮੁਲਾਕਾਤ ਹੋ
ਹਰ ਕਿਸੇ ਨੂੰ ਮੌਕਾ ਦਿੱਤਾ ਜਾਏਗਾ ਭੈਣਾਂ ਨੂੰ?
ਹਰ ਭੈਣ ਨੂੰ ਮੌਕਾ ਦਿੱਤਾ ਜਾਏਗਾ।